mamdot 'ਚ ਵਾਪਰੀ ਦਰਦਨਾਕ ਘਟਨਾ। ਕਰੰਟ ਲੱਗਣ ਕਾਰਨ ਮਕਾਨ ਮਾਲਕ ਤੇ ਮਿਸਤਰੀ ਦੀ ਮੌਤ। ਘਟਨਾ ਤੋਂ ਬਾਅਦ ਪਰਿਵਾਰ 'ਚ ਛਾਈ ਸੋਗ ਦੀ ਲਹਿਰ। ਫਿਰੋਜ਼ਪੁਰ 'ਚ ਉਸ ਸਮੇਂ ਦਰਦਨਾਕ ਹਾਦਸਾ ਵਾਪਰ ਗਿਆ ਜਦੋਂ ਘਰ ਦੀਆਂ ਕੰਧਾਂ ਤੇ ਪਲਾਸਟਰ ਕਰਨ ਦੌਰਾਨ ਮਿਸਤਰੀ ਅਤੇ ਮਕਾਨ ਮਾਲਕ ਨੂੰ ਬਿਜਲੀ ਦਾ ਕਰੰਟ ਲੱਗ ਗਿਆ। ਇਸ ਦੌਰਾਨ ਦੋਹਾਂ ਦੀ ਮੌਤ ਹੋ ਗਈ ਅਤੇ ਮੌਕੇ ਤੇ ਚੀਕ ਚਿਹਾੜਾ ਪੈ ਗਿਆ। ਮ੍ਰਿਤਕਾਂ ਦੀ ਪਛਾਣ ਮਿਸਤਰੀ ਬਿੱਟੂ ਅਤੇ ਮਕਾਨ ਮਾਲਕ ਗੁਰਜੀਤ ਸਿੰਘ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਕਸਬਾ mamdot ਦੇ ਨੇੜਲੇ ਪਿੰਡ ਛਾਂਗਾ ਖੁਰਦ 'ਚ ਗੁਰਜੀਤ ਸਿੰਘ ਨੇ ਮਹੀਨਾ ਪਹਿਲਾਂ ਆਪਣੇ ਘਰ 'ਚ ਮਿਸਤਰੀ ਲਾਏ ਹੋਏ ਸਨ ਅਤੇ ਘਰ ਦੀਆਂ ਕੰਧਾਂ ਤੇ ਪਲਾਸਟਰ ਦਾ ਕੰਮ ਚੱਲ ਰਿਹਾ ਸੀ। ਇਸ ਦੌਰਾਨ ਗਾਡਰ ਉੱਪਰ ਲੰਘਦੀਆਂ ਹਾਈ ਵੋਲਟੇਜ ਤਾਰਾਂ ਨਾਲ ਲੱਗ ਗਿਆ ਤੇ ਮਕਾਨ ਮਾਲਕ ਅਤੇ ਮਿਸਤਰੀ ਨੂੰ ਪਟਕਾ ਕੇ ਮਾਰਿਆ। ਮਕਾਨ ਮਾਲਕ ਹੇਠਾਂ ਡਿੱਗ ਗਿਆ, ਜਦੋਂ ਕਿ ਮਿਸਤਰੀ ਉੱਪਰ ਕੋਠੇ ਤੇ ਹੀ ਡਿੱਗ ਗਿਆ। ਜਦੋਂ ਦੋਹਾਂ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਕਰਾਰ ਦਿੱਤਾ। ਫਿਲਹਾਲ ਦੋਹਾਂ ਮ੍ਰਿਤਕਾਂ ਦੇ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਘਟਨਾ ਕਾਰਨ ਆਸ-ਪਾਸ ਦੇ ਇਲਾਕੇ 'ਚ ਸੋਗ ਦਾ ਮਾਹੌਲ ਛਾਇਆ ਹੋਇਆ ਹੈ।
ਇਹ ਅੱਜ ਸ਼ਾਮ 5 ਵਜੇ ਦੀ ਘਟਨਾ ਹੈ ਜੀ। ਮਿਸਤਰੀ ਮਿਸਤਰੀ ਲੱਗਿਆ ਹੋਇਆ ਸੀ ਉੱਪਰ ਕੋਠੇ ਦੇ ਤੇ ਬਿਜਲੀ ਬੋਰਡ ਨੂੰ ਇਹਨਾਂ ਲਿਖ ਕੇ ਵੀ ਦਿੱਤਾ ਹੋਇਆ ਸ਼ਹਿਰ ਕੇ ਵੀ ਉੱਪਰੋਂ ਲਾਈਟ ਲੰਘਦੀ ਹੈ, ਵੀ ਉੱਪਰੋਂ ਸਾਨੂੰ ਖਤਰਾ ਹੈ, ਜਾਨੀ ਖਤਰਾ ਹੈ, ਵੀ ਬਿਜਲੀ ਤਾਰਾਂ ਸਾਈਡ ਤੇ ਕੀਤੀਆਂ ਜਾਣ, ਪਰ ਬਿਜਲੀ ਬੋਰਡ ਨੇ ਅਣਗਹਿਲੀ ਕੀਤੀ। ਉਹਦੇ ਕਰਕੇ ਅੱਜ ਵੇਖ ਲਓ ਐਡਾ ਵੱਡਾ ਹਾਦਸਾ ਹੋ ਗਿਆ। ਛੋਟੇ ਛੋਟੇ ਬੱਚੇ ਹੁਣ ਕੀ ਕਰਨਗੇ ਜੀ?
ਕਿਵੇਂ ਲੱਗਾ ਕਰੰਟ, ਕਿਵੇਂ ਲੱਗਾ?
ਕਰੰਟ ਇਸ ਤਰ੍ਹਾਂ ਜੀ, ਉੱਪਰ ਮਿਸਤਰੀ ਲੱਗਿਆ ਹੋਇਆ ਸੀ ਤੇ ਗਾਡਰ ਤੋਂ ਗਾਡਰ ਥੁੜਕ ਗਿਆ ਤੇ ਉਹਦੇ ਕਾਰਨ ਦੋਨਾਂ ਮਿਸਤਰੀ ਤੇ ਜਿਹੜਾ ਘਰ ਦਾ ਮਾਲਕ ਹੈ, ਦੋਨਾਂ ਦੀ ਮੌਤ ਹੋ ਚੁੱਕੀ ਹੈ ਜੀ।
ਇਹ ਜੀ ਸਾਡਾ ਪ੍ਰਾਹੁਣਾ ਹੈ ਜੀ, ਭਤੀਜੀ ਹੈ ਮੇਰੀ ਇਹਦੇ ਘਰੇ। ਇਹ ਕੋਈ ਘਰ ਦਾ ਕੰਮ ਕਰ ਰਹੇ ਸੀਗੇ ਤੇ ਉੱਪਰੋਂ ਲਾਈਟ ਨੇ ਜਿਹੜੀ ਉਹ ਟੱਚ ਹੋਈ ਹੈ ਤੇ ਇੱਕ ਕਾਰੀਗਰ ਤੇ ਨਾਲ ਸਾਡਾ ਪ੍ਰਾਹੁਣਾ ਦੋਵੇਂ ਡਿੱਗ ਪਏ। ਸਾਨੂੰ ਤਾਂ ਫੋਨ ਗਿਆ ਵੀ ਇਸ ਤਰ੍ਹਾਂ ਲਾਈਟ ਲੱਗ ਗਈ ਆ ਉਹਨਾਂ ਨੂੰ। ਬਸ ਜਦ ਯਾਰ ਮੈਂ ਕਿਹਾ ਪਿੰਡ ਦੇ ਇੱਥੇ ਪਹੁੰਚੇ ਆ, ਪਰ ਇੱਥੇ ਆ ਕੇ ਪਤਾ ਲੱਗਿਆ ਵੀ ਦੋਨੋਂ ਹੀ ਜਿਹੜੇ ਉਹ ਖਤਮ ਹੋ ਚੁੱਕੇ ਆ।
ਇਸ ਵੇਲੇ ਡੈਡ ਨੇ?
ਹਾਂਜੀ, ਇਸ ਵੇਲੇ ਡੈਡ ਜੀ।
ਨਾਮ ਕੀ ਹੈ, ਉਮਰ ਕੀ ਹੈ ਤੇ ਪਰਿਵਾਰ ਕੀ ਸੀਗਾ?
ਪ੍ਰਾਹੁਣੇ ਦਾ ਨਾਮ ਗੁਰਜੀਤ ਸਿੰਘ ਹੈ ਜੀ, ਉਮਰ ਲਗਭਗ 34 ਕੁ ਸਾਲ ਹੈ ਜੀ।
ਬੱਚੇ ਕਿੰਨੇ, ਪਰਿਵਾਰ ਕੀ ਹੈ?
ਦੋ ਬੱਚੇ ਆ ਜੀ, ਇੱਕ ਹੈਂਡੀਕੈਪ ਬੱਚਾ ਹੈ, ਬੱਚਾ ਉਹਦੀ ਇੱਕ ਬਾਂਹ ਤੇ ਲੱਤ ਕੰਮ ਨਹੀਂ ਕਰਦੀ, ਇੱਕ ਗੁੜੀਆ ਛੋਟੀ ਜੀ।
ਸਰਕਾਰ ਤੋਂ ਆਰਥਿਕ ਸਹਾਇਤਾ ਲਈ ਕੀ ਮੰਗ ਕਰਦੇ ਹੋ?
ਸਰਕਾਰ ਹੁਣ ਦੇਖੇ ਆਪੇ ਵੀ ਜੋ ਵੀ ਹੈ ਬੱਚਿਆਂ ਦੇ ਪਾਲਣ ਪੋਸ਼ਣ ਵਾਸਤੇ ਜੀ, ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ ਘਰ ਦੇ ਵਿੱਚ ਜੀ। ਸਿਰਫ ਪ੍ਰਾਹੁਣਾ ਇਹ ਹਿੱਸਾ ਹੈਗਾ ਸੀਗਾ ਜੋ ਕੰਮ ਕਰਦਾ ਸੀਗਾ ਘਰ ਦਾ।
mamdot ਤੋਂ ਲక్ష్ਮਣ ਸਿੰਘ ਸੰਧੂ ਦੀ ਰਿਪੋਰਟ।